ਉਦੇ ਵੀ ਅੱਜ ਇਲੈਕਸ਼ਨ ਦਾ ਰਿਜ਼ਲਟ ਆਇਆ ਅੱਜ ਜਿਹੜੀ ਜਿੰਮਨੀ ਚੋਣਾਂ ਜਿਹਦੇ ਵਿੱਚ ਇੱਕ ਵੱਡਾ ਫਤਵਾ ਉਥੇ ਆਮ ਆਦਮੀ ਪਾਰਟੀ ਨੂੰ ਮਿਲਿਆ ਤੁਹਾਨੂੰ ਪਤਾ ਇੱਕ ਵੱਡੀ ਇਤਿਹਾਸਕ ਜਿੱਤ ਮਿਲੀ ਆ ਤੇ ਜੇ ਗੱਲ ਕਰੀਏ ਇੱਕ ਪਾਸਲ ਹੋਇਆ ਮੁਕਾਬਲਾ ਤੇ ਜਿੰਨੇ ਬੋਟ ਬਾਕੀ ਜਿੰਨੀਆਂ ਵੀ ਪਾਰਟੀਆਂ ਜਿੰਨੇ ਵੀ ਕੈਂਡੀਡੇਟਸ ਤੋਂ ਵੱਧ ਸਾਡਾ ਜਿਹੜਾ ਕੈਂਡੀਡੇਟ ਆ ਭਗਜੀ ਖੜੇ ਸੀਗੇ ਉਹਨਾਂ ਨੂੰ ਅੰਤ ਵਿੱਚ ਜਿਹੜਾ ਅੱਜ ਜਿੱਤ ਮਿਲੀ ਆ ਉਹਦੇ ਖੁਸ਼ੀ ਵਿੱਚ ਅਸੀਂ ਸਾਰੇ ਬਜਾਅ ਦੇ ਗੱਡੂ ਬਣ ਰਹੇ ਆ ਤੇ ਸਾਰੇ ਬੜੇ ਖੁਸ਼ੀ ਦਾ ਮਾਹੌਲ ਆ ਉਹਨਾਂ ਵਾਲੀ ਜਿੰਮਨੀ ਜੁ ਉਹਨਾਂ ਦੀ ਗੱਲ ਕਰੀਏ ਚਾਰ ਜਗ੍ਹਾ ਤੇ ਹੋਰ ਸੀ ਅਜੇ ਇਲੈਕਸ਼ਨ ਹੋਣੇ ਨੇ ਕਿੱਦਾਂ ਕੀ ਕਹਣਾ ਦੋਨੋਂ ਬਾਰੇ ਇਹ ਉਹਦਾ ਆਗਾਜ਼ ਆ ਜੀ ਤੁਹਾਨੂੰ ਉਹਦਾ ਪਹਿਲੀ ਜਿੰਮਨੀ ਜੁ ਹੋਈ ਆ ਤੇ ਅਗਲੀ ਵੀ ਅਜੇ ਲਈ ਤਿਆਰੀ ਪੂਰੀ ਤਿਆਰੀ ਚ ਜਿੰਮੇ ਅੱਜ ਸੜੀ 91 ਸੀਟਾਂ ਹੋ ਗਈਆਂ ਤੁਹਾਨੂੰ ਜੀ ਮੀਡੀਆ ਤੋਂ ਤੇ ਇਹ ਕਹਿਣਾ ਕਰਕੇ ਇਹਨਾਂ ਨੂੰ ਵੀ ਚਾਹਤ ਰਹੀ ਤੇ ਇਹ ਜਿੰਮੇ ਜਦੋਂ ਸਰਕਾਰ ਬਣੀ ਸੀਗੀ ਬੰਨ ਬਿਸ ਕਰਦੀਆਂ ਇਹ 95 ਤੇ ਜਾਵਣਗੀਆਂ ਜੀ ਅਗਲੇ ਚਾਰ ਦੇ ਚਾਰੇ ਜਿੰਮਨੀ ਪਾਰ ਤੇ ਇਹ ਇਹ ਵੀ ਕਿਹਾ ਜਾ ਸਕਦਾ ਵੀ ਲੋਕ ਜਿਹੜੇ ਆਮ ਸਰਕਾਰ ਦੇ ਕੰਮਾਂ ਤੋਂ ਦੂਰਾ ਫਿਰ ਮੁੜ ਘਰਵਾਸੀ ਕਰ ਰਹੇ ਹਾਂ ਹਾਂਜੀ ਦੇਖੋ ਜਿਹੜੀ ਅੱਜ ਦੀ ਜਿੱਤ ਆ ਜਿੱਡੀ ਬਿੱਡੀ ਜਿੱਤ ਆ ਕਿਹਾ ਸੀ ਤੇ ਅੱਜ ਉਹ ਤੁਹਾਡੇ ਸਾਡੇ ਤਾਂ سارے ਦੇ ਮੂਰੇ ਆ ਤੇ ਬਾੜ ਦੇ ਕੰਮ ਲੈ ਕੇ ਗਏ ਲੋਕਾਂ ਚ ਤੇ ਲੋਕਾਂ ਨੇ ਖੁਸ਼ ਹੋ ਕੇ ਮੁੱਠੀ ਜਿਹੜੀ ਵੋਟਾਂ ਆਮਾ ਦੀ ਪਾਰਟੀ ਨੂੰ ਪਾਈ ਮਨੋ ਵੋਟ ਇੱਕ ਪਾਸੜ ਜਿਹੜਾ ਅੱਜ ਫਤਵਾ ਦਿੱਤਾ ਲੋਕਾਂ ਨੇ ਤੇ ਉਹਦੀ ਖੁਸ਼ੀ ਮਨਾਉਣ ਗਏ ਤੇ ਇਹੀ ਲੋਕਾਂ ਦੇ ਮਨ ਤੇ ਤੁਹਾਨੂੰ ਕੋਈ ਵੀ ਸਾਰੇ ਲੋਕਾਂ ਦੇ ਕੰਡੀਸ਼ਨ ਵਿੱਚ ਪਏ ਆ ਸਰਕਾਰ ਬੰਮ ਜਿਹੜੇ ਦਾਅਵੇ ਕੀਤੇ ਵਾਦੇ ਕੀਤੇ ਗਏ ਸੀ ਜਿਹੜੇ ਕਹਿੰਦੇ ਨੇ ਪੂਰੇ ਕੀਤੇ ਨਹੀਂ ਸਰਕਾਰ ਕੋਲੋਂ ਵਾਦੇ ਨਹੀਂ ਗਾਰੰਟੀਆਂ ਕੀਤੀਆਂ ਗਈਆਂ ਤੇ ਗਾਰੰਟੀ ਦਾ ਮਤਲਬ ਪੂਰਾ ਕਰਨਾ ਹੁੰਦਾ ਤੁਹਾਨੂੰ ਪਤਾ ਹੈ ਵੀ ਜਿੰਨੀਆਂ ਗਾਰੰਟੀਆਂ ਨੇ ਮੈਂ ਪਿਛਲੀ ਵਾਰ ਵੀ ਤਾਂ ਸਿਰਫ ਇੱਕ ਗਾਰੰਟੀ ਛੱਡ ਕੇ ਜਿਹੜੀ ਬਿਪੀਆਂ ਵਾਲੀ ਆ ਉਹ ਵੀ ਆਉਣਾਂ ਦੇ ਨਾਲ ਜਬੂਰੀ ਹੋਣੀ ਆ ਲਗਭਗ ਜਿੰਨੀਆਂ ਗਾਰੰਟੀਆਂ ਸਰਕਾਰ ਨੇ ਕੀਤੀਆਂ ਸੀਗੇ ਪੰਜਾਬ ਦੇ ਲੋਕਾਂ ਨਾਲ ਉਹ ਸਾਰੀਆਂ ਲੈਪਟਾਪ ਗਾਰੰਟੀਆਂ ਨੇ ਉਹੀ ਕੰਮ ਲੈ ਕੇ ਰੁਪਏ ਜਾਉਂਦੇ ਸੀ ਠੀਕ ਹੈ ਤਾਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV